ਅੱਜ ਦੀ ਲਾਈਵ ਵੀਡੀਓ ਦੇ ਵਿੱਚ ਇੱਕ ਵੈੜ ਦਿਖਾਉਣੀ ਆ, ਬਹੁਤ ਹੀ ਜ਼ਿਆਦਾ ਸੋਹਣੀ ਜਰਸੀ ਵੈੜ, ਤੇ ਮਗਰ ਜਿਹੜੀ ਇਹਦੇ ਵੱਛੀ ਆ ਡੈਨਮਾਰਕ ਚਾਲੀ ਇੱਕ ਸੌ ਛਿਆਲੀ ਟੋਮਕੈਟ ਦੇ ਸੈਕਸਡ ਸੀਮਨ ਦੀ ਵੱਛੀ ਆ ਵੀਰੇ। ਫੁੱਲ ਗਾਰੰਟੀ ਹੋਊ। ਸੈਕਸਡ ਸੀਮਨ ਪੰਦਰਾਂ ਸੌ ਦਾ ਭਰਾਇਆ ਹੋਇਆ, ਆਪਣੇ ਕੋਲੋਂ ਸਿੱਕਾ ਵੀ ਮਿਲ ਜੂਗਾ ਤੁਹਾਨੂੰ। ਬਾਕੀ ਜਿਹੜੀ ਬੈੜ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਲਓ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਬੈੜ ਨੇ ਬਾਈ। ਅੱਜ ਰਾਤ ਨੂੰ ਦੋ ਦਿਨਾਂ ਦੀ ਸੂਈ ਹੋ ਜੂ, ਤੇਰਾਂ ਚੌਦਾਂ ਕਿਲੋ ਬੌਲੀ ਹੁਣ ਵੀ ਸਟਾਰਟਿੰਗ ਆ। ਬਾਕੀ ਜੇ ਅਡਰ ਕੁਆਲਿਟੀ ਕਰੀਏ ਦੇਖੀਏ ਤਾਂ ਬਹੁਤ ਜ਼ਿਆਦਾ ਸਾਫ਼ ਆ ਬੈੜ ਦੀ। ਬਾਕੀ ਕੁਆਲਿਟੀ ਬੈੜ ਚਾਰੇ ਦੰਦ ਆ, ਨਵੇਂ ਹਾਣ ਦੀ ਵੱਛੀ ਆ। ਸੀਲ ਸਲੱਗ ਦੀ ਇੰਨੀ ਗਾਰੰਟੀ ਆ, ਨਿਆਣਾ ਪਾਲਿਓ ਨਾ ਪਾਲਿਓ, ਜੇ ਪੈਰ ਹਿਲਾ ਜੇ ਆਪਣੀ ਫੁੱਲ ਗਾਰੰਟੀ ਹੋਊ। ਥਣਾਂ ਦੇ ਵਿੱਚ ਕੋਈ ਦਿੱਕਤ ਹੋਵੇ ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ। ਮੇਨ ਗੱਲ ਰਹਿ ਗਈ ਬਾਈ ਤੁਹਾਡੇ ਦੁੱਧ ਤੁਹਾਡੀ ਸੇਵਾ ਦਾ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਇਸ ਵਾਰ ਹੁਣ ਵੀਹ ਪਲੱਸ ਦੁੱਧ ਦੀ ਇਹ ਤੋਂ ਉਮੀਦ ਆ। ਕੋਈ ਭਾਲ ਭੁੱਲ ਨਹੀਂ ਹੈਗੀ, ਨਾਰਮਲ ਲੇਵੇ ਦੇ ਵਿੱਚ ਆ। ਸੁਬਾਹ ਦੀ ਜਮਾ ਬੌਲਿਓਂ ਖਾਲੀ ਕਰੀ ਹੋਈ ਆ, ਤੇ ਮੰਨ ਕੇ ਚਲੋ ਵੀ ਵਧੀਆ ਅਡਰ ਕੁਆਲਿਟੀ ਅੱਜ ਤਿਆਰ ਕਰੀ ਫਿਰਦੀ ਆ ਟਾਈਮ ਤੇ। ਹਜੇ ਚਾਰ ਵੱਜ ਕੇ ਚੁਤਾਲੀ ਮਿੰਟ ਹੋਏ ਆ ਬਾਈ, ਤੇ ਸਵੇਰੇ ਸੱਤ ਸਾਢੇ ਸੱਤ ਦੀ ਚੋਈ ਹੋਈ ਆ। ਤੇ ਮੰਨ ਕੇ ਚਲੋ ਵੀ ਜਿਹੜੀ ਵੱਛੀ ਆ ਪਿੱਛੇ ਬਾਰ-ਬਾਰ ਦੱਸਦੇ ਆ ਵੀ ਡੈਨਮਾਰਕ ਚਾਲੀ ਇੱਕ ਸੌ ਛਿਆਲੀ ਟੋਮਕੈਟ ਦੀ ਸੈਕਸਡ ਸੀਮਨ ਦੀ ਆ। ਬਹੁਤ ਹੀ ਸੋਹਣਾ ਤੇ ਪਿਆਰਾ ਬੱਚਾ ਆਇਆ ਬਾਈ, ਦੇਖ ਸਕਦੇ ਹੋ। ਇਹ ਬਈ ਸਵਾਦ ਆ ਜਾਂਦਾ ਇਹੋ ਜਿਹੀਆਂ ਗੱਲਾਂ ਦਾ, ਕਿਉਂਕਿ ਜਿਹੜੇ ਭਰਾ ਨੇ ਸੇਲ ਕਰਨੀ ਹੁੰਦੀ ਆ, ਦੇਖੋ ਉਹਨੇ ਤਾਂ ਸੇਲ ਕਰਨੀ ਆ, ਤੇ ਨਹੀਂ ਅਗਲਾ ਕਹਿੰਦਾ ਲੰਘਾਉਣੀ ਆ ਇਸ ਵਾਰ ਤਾਂ ਟੀਕਾ ਜਿਹੜਾ ਮਰਜ਼ੀ ਭਰਾ ਦਿਓ। ਪਰ ਭਰਾ ਨੇ ਵੇਚਣੀ ਸੀ ਤਾਂ ਵੀ ਚੰਗਾ ਸੀਮਨ ਭਰਾਇਆ, ਕਿਉਂਕਿ ਉਹਦੇ ਵਿੱਚ ਦੋ ਰਾਇਆਂ ਸੀ, ਇੱਕ ਮੱਝ ਸੀ ਇੱਕ ਗਾਂ। ਦੋਨਾਂ 'ਚ ਯੂਜ ਕਰਕੇ ਬਾਈ ਦਾ ਮਨ ਮੱਝ ਰੱਖਣ ਦਾ ਬਣ ਗਿਆ, ਮੱਝ ਰੱਖ ਲਈ ਤਾਂ ਵੈੜ ਸੇਲ ਕਰਤੀ। ਰੇਟ ਜਾਇਜ਼ ਹੋਊਗਾ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਪਚਾਨਵੇਂ ਨੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਆਪਣਾ ਫੋਨ ਨੰਬਰ ਆ। ਜਿਹੜੇ ਭਰਾ ਲਾਈਵ ਨੂੰ ਦੇਖ ਰਿਹਾ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਜਾਇਜ਼ ਰੇਟ ਦੇ ਵਿੱਚ ਵੈੜ ਹੋਊਗੀ। ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਗਾ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਵੈੜੀ ਨੇ, ਦੋ ਅੱਜ ਰਾਤ ਨੂੰ ਦੋ ਦਿਨਾਂ ਦੀ ਸੂਈ ਹੋ ਜੂ। ਬਾਕੀ ਥਣ ਥੁਣ ਮੁੱਠੀ ਵਾਲਾ ਸਾਈਜ਼ ਆ, ਕੋਈ ਵੀ ਇੱਕ ਪਰਸੈਂਟ ਦਾ ਵੀ ਥਣਾਂ 'ਚ ਨੁਕਸ ਹੋਵੇ ਤਾਂ ਆਪਾਂ ਦੇਣਦਾਰ ਹੋਵਾਂਗੇ। ਤੇ ਪਿੱਛੇ ਵਾਰ-ਵਾਰ ਵੱਛੀ ਦੱਸਦੇ ਆ ਵੀਰੇ, ਡੈਨਮਾਰਕ ਚਾਲੀ ਇੱਕ ਸੌ ਛਿਆਲੀ ਟੋਮਕੈਟ ਦੇ ਸੈਕਸਡ ਸੀਮਨ ਦੀ ਵੱਛੀ ਆ। ਤੇ ਵੈੜ ਦੀ ਬਹੁਤ ਸੋਹਣੀ ਰੰਗ ਰੁੰਗ ਦੀ ਤੇ ਉੱਤੋਂ ਸਿੱਧੀ ਆ ਜਮਾਂ, ਤੇ ਸਾਫ ਸੁਥਰੀ ਵਹਿੜ ਆ ਬਾਈ। ਜੇ ਕਿਸੇ ਭਰਾ ਨੂੰ ਵਹਿੜ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਪਚਾਨਵੇਂ ਨੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਤੇ ਕੰਟੈਕਟ ਤੁਸੀਂ ਕਰਕੇ ਵਹਿੜ ਖਰੀਦ ਸਕਦੇ ਹੋ। ਰਾਜੂ ਲਾਲਾ ਵੱਛੀ ਕੋਈ ਨਹੀਂ। ਤੇ ਬਾਕੀ ਵੀਰੇ ਕਿਸੇ ਵੀ ਪੈ ਤੇ ਮਿਲਦੇ ਆ ਬਾਈ। ਚਲੋ ਥੋੜੇ ਵਿੱਚ ਫੋਨ ਆਉਣ ਲੱਗ ਗਏ ਨਾਲ ਦੀ ਨਾਲ। ਤੇ ਬਾਈ ਜੇ ਕਿਸੇ ਨੂੰ ਵਹਿੜੀ ਪਸੰਦ ਆਉਂਦੀ ਹੈ ਤਾਂ ਆਪਣੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸਾਰੇ ਭਰਾਵਾਂ ਧੰਨਵਾਦ। ਬੱਚਾ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ, ਪੂਰਾ ਹੈਲਦੀ ਆ, ਕੋਈ ਇਹ ਨਹੀਂ ਹੈਗਾ ਵੀ ਲਿੱਸਾ ਲਾਵਾਂ। ਦੋ ਦਿਨਾਂ ਦੀ ਹੋ ਜੂ ਰਾਤ ਨੂੰ ਬਾਈ। ਤੇ ਬਾਕੀ ਸੀਲ ਸਲੱਗ ਬਹੁਤ ਆ ਵੀਰੇ, ਵੱਛੀ ਛੱਡਣੀ ਆ ਨਾ ਛੱਡਣੀ ਆ, ਨਿਆਣਾ ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ ਹੋਊਗੀ। ਕਿਸੇ ਵੀ ਚੀਜ਼ ਦੀ ਇੱਕ ਵੀ ਪੈਸੇ ਦਾ ਨੁਕਸ ਨਹੀਂ ਵਹਿੜ ਦੇ ਵਿੱਚ। ਤੇ ਦੁੱਧ ਤੁਹਾਡੀ ਸੇਵਾ ਦਾ। ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਚੋਇਆ ਹੋਇਆ ਹੈਗਾ, ਦੂਜਾ ਸੂਆ ਹੁਣ ਅੱਜ ਦੋ ਦਿਨਾਂ ਦੀ ਰਾਤ ਨੂੰ ਸੂਈ ਹੋ ਜੂ। ਟੋਮਕੈਟ ਦੇ ਸੈਕਸਡ ਸੀਮਨ ਡੈਨਮਾਰਕ ਚਾਲੀ ਇੱਕ ਸੌ ਛਿਆਲੀ ਦੀ ਪਿੱਛੇ ਵੱਛੀ ਆ। ਤੇ ਬਾਕੀ ਚਵਾਈ ਚਬੂਈ ਦੀ ਬਹੁਤ ਜ਼ਿਆਦਾ ਚੰਗੀ ਆ। ਮਾੜੀ ਧਾਰ ਮਾਰੀ ਰਾਜੂ, ਇੱਕ ਥੱਲੇ ਨੂੰ ਛੜਾ ਕੇ ਮਾਰ ਦੇ।
ਬਹੁਤ ਹੀ ਹੈਲਦੀ ਵੱਛੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਚਵਾਈ ਮੋਟੀ ਆ, ਮਾਰਦੇ ਆ ਹੱਥ ਨਾਲ, ਕੋਈ ਨਹੀਂ। ਬਹੁਤ ਹੀ ਸਣ ਸੋਹਣਾ ਚੋਣਾ। ਛੱਡੀ ਮਾੜੀ ਜੀ, ਆ ਬੱਚਾ ਫੜ ਮਾੜਾ ਜਿਹਾ। ਬਹੁਤ ਹੀ ਮੋਟੀ ਚਵਾਈ ਦੇ ਵਿੱਚ ਵਹਿੜ ਆ ਵੀਰੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ ਤੇ ਕੰਟੈਕਟ ਕਰਕੇ। ਦੂਜਾ ਸੂਆ ਸੂਈ ਆ, ਵੀਹ ਤੋਂ ਪਲੱਸ ਦੀ ਹੁਣ ਉਮੀਦ ਆ। ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਨੇ ਦਿੱਤਾ ਹੋਇਆ ਤੇ ਪਿੱਛੇ ਡੈਨਮਾਰਕ ਚਾਲੀ ਇੱਕ ਸੌ ਛਿਆਲੀ ਟੋਮਕੈਟ ਦੇ ਸੀਮਨ ਦੀ, ਸੈਕਸਡ ਸੀਮਨ ਦੀ ਵਿੱਚ ਇਹਦੇ ਵੱਛੀ ਆ। ਤੇ ਮਿਲਦੇ ਆ ਭਰਾ ਜੀ ਕਿਸੇ ਅਗਲੇ ਲਾਈਵ ਦੇ ਵਿੱਚ। ਲਾਈਵ ਨੂੰ ਸ਼ੇਅਰ ਜ਼ਰੂਰ ਮੇਰੇ ਭਰਾ ਕਰ ਦਿਆ ਕਰੋ ਤੇ ਰੋਜ਼ ਆਪਣੇ ਚੈਨਲ ਤੇ ਦੋ ਚਾਰ ਦਿਨਾਂ ਬਾਅਦ ਵਧੀਆ ਵਹਿੜ ਮੰਨੇ ਚਲੋ ਵੀ ਬਿਨਾਂ ਨੁਕਸ ਤੋਂ ਆਪਾਂ ਭਾਲ ਕੇ ਘਰੇਲੂ ਪਸ਼ੂ ਲੈ ਕੇ ਆਉਂਦੇ ਹੀ ਰਹਿੰਦੇ ਆ। ਤੇ ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਸਾਰੇ ਭਰਾਵਾਂ ਦਾ ਧੰਨਵਾਦ ਜੀ।